ਮਾਂ ਬੋਲੀ ਪੰਜਾਬੀਏ ਤੈਨੂੰ ਦਿੱਲ ਤੋਂ ਪੁਕਾਰਾਂ, ਚਿੱਤ ਕਰਦਾ ਅੱਜ ਤੇਰੀ ਆਰਤੀ ਉਤਾਰਾਂ। ਔਂਕੜ ਦੁਲੈਂਕੜ ਸਿਹਾਰੀ ਬਿਹਾਰੀ, ਸੋਹਣੀ ਤੇਰੀ ਲਿਪੀ ਏ ਜਾਨ ਤੋਂ ਵੀ ਪਿਆਰੀ। ਬਚਪਨ 'ਚ ਤੂੰ ਮੈਨੂੰ ਲੋਰੀ ਸੁਣਾਈ, ਫੜ ਕੇ ਤੂੰ ਉਂਗਲੀ ਦੁਨੀਆ ਵਿਖਾਈ, ਕਿਤਾਬਾਂ ਦੇ ਵਿੱਚ ਮੈਨੂੰ ਫੇਰੀ ਲਵਾਈ, ਤੇਰੀ ਵਰਣਮਾਲਾ 'ਚ ਕੀਤੀ ਪੜ੍ਹਾਈ। ਤੂੰ ਜੱਗ ਤੋਂ ਹੈ ਵੱਖਰੀ, ਤੂੰ ਅਰਸ਼ਾਂ ਤੋਂ ਆਈ, ਬਿਨ ਤੇਰੇ ਹਰ ਬੋਲੀ ਲੱਗਦੀ ਪਰਾਈ। ਬੁੱਲ੍ਹਾ ਵੀ ਤੂੰ ਏਂ ਤੇ ਵਾਰਸ ਵੀ ਤੂੰ ਏਂ, ਅੰਮ੍ਰਿਤਾ ਦੀ ਕਲਮ ਦਾ ਧਾਰਸ ਵੀ ਤੂੰ ਏਂ, ਸੱਚ ਕਹਿਣਾ ਮੱਕਾ ਬਨਾਰਸ ਵੀ ਤੂੰ ਏਂ। ਸਲੀਕਾ ਸਿਖਾਇਆ ਤੂੰ ਰਹਿਣਾ ਸਿਖਾਇਆ, ਸਲੀਕਾ ਸਿਖਾਇਆ ਤੂੰ ਰਹਿਣਾ ਸਿਖਾਇਆ, ਉੱਠਣਾ ਖਲੋਣਾ ਤੇ ਬਹਿਣਾ ਸਿਖਾਇਆ, ਜੋ ਲਿਖਿਆ ਹੈ ਉਸ ਨੂੰ ਤੂੰ ਕਹਿਣਾ ਸਿਖਾਇਆ, ਹਰਫਾਂ ਨੂੰ ਚੂਰੀ ਦੇ ਵਾਂਗ ਰਲਾਇਆ, ਭਰ ਕੇ ਪਰਾਤਾਂ ਤੂੰ ਖੂਬ ਰਜਾਇਆ। ਮਿਟਾਵਣ ਲਈ ਤੈਨੂੰ ਜਦ ਵਗੇ ਹਨੇਰੀ, ਹਿਫਾਜ਼ਤ ਫਿਰ ਪੁੱਤਰ ਨੇ ਕਰਦੇ ਬਥੇਰੀ, ਗੁਰੂਆਂ ਦੀ ਥਾਪੀ ਨੇ ਬਲ ਤੈਨੂੰ ਦਿੱਤਾ, ਹਰ ਮੁਸ਼ਕਲ ਨਜਿੱਠਣ ਦਾ ਵਲ ਤੈਨੂੰ ਦਿੱਤਾ। ਹਰ ਜਨਮ 'ਚ ਤੇਰਾ ਹੀ ਪੁੱਤਰ ਬਣਾਂ ਮੈਂ, ਲਿਖ ਲਿਖ ਸੋਹਲੇ ਸੁਪੁੱਤਰ ਬਣਾਂ ਮੈਂ। ਜੋ ਝਗੜੇ ਨੇ ਪਾਉਂਦੇ, ਜੋ ਸਭ ਨੂੰ ਸਤਾਉਂਦੇ, ਧਰਮਾਂ ਦੇ ਨਾਂ ਤੇ ਜੋ ਵੰਡੀਆਂ ਨੇ ਪਾਉਂਦੇ, ਰੱਬ ਦੀ ਕਚਹਿਰੀ 'ਚ ਦੋਸ਼ੀ ਬਣਨਗੇ, ਦੋਜ਼ਖ ਦੀ ਅੱਗ 'ਚ ਵੇਖੀਂ ਸੜਨਗੇ। ਤੇਰੀ ਹਾਂ ਦੇ ਵਿੱਚ ਹੁੰਗਾਰਾ ਹੈ ਮੇਰਾ, ਤੇਰੀ ਹਾਂ ਦੇ ਵਿੱਚ ਹੁੰਗਾਰਾ ਹੈ ਮੇਰਾ, ਨਹੀਂ ਤੇਰੇ ਬਿਨ ਗੁਜ਼ਾਰਾ ਹੈ ਮੇਰਾ। ਅੰਦਰਾਂ ਦੇ ਵਿੱਚ ਤੂੰ ਹੈ ਡੇਰਾ ਲਗਾਇਆ, ਮੈਂ ਰੂੜੀ ਸਾਂ ਉਸ ਤੇ ਤੂੰ ਦੀਪਕ ਜਗਾਇਆ, ਤੇਰੀ ਲੌ ਨੇ ਮੈਨੂੰ ਹੈ ਰਸਤਾ ਵਿਖਾਇਆ। ਤੂੰ ਚਿੰਤਨ ਦਾ ਸਿਖਰ, ਤੂੰ ਉਸ ਦੀ ਡੂੰਘਾਈ, ਤੂੰ ਚਿੰਤਨ ਦਾ ਸਿਖਰ, ਤੂੰ ਉਸ ਦੀ ਡੂੰਘਾਈ, ਉਹ ਤਰਿਆ ਹੀ ਤਰਿਆ ਜਿਸ ਡੁਬਕੀ ਲਗਾਈ। ਮਰ ਕੇ ਵੀ ਤੇਰਾ ਮੈਂ ਪੱਲਾ ਨਾ ਛੱਡੂੰ, ਦਿਲ ਵਿੱਚੋਂ ਤੈਨੂੰ ਮੈਂ ਹਰਗਿਜ਼ ਨਾ ਕੱਢੂੰ। ਹੋਲੀ, ਦੀਵਾਲੀ, ਵਿਸਾਖੀ ਤੇ ਲੋਹੜੀ, ਤੇਰੇ ਨਾਲ ਸੋਂਹਦੇ ਸੁਹਾਗ ਤੇ ਘੋੜੀ। ਤੂੰ ਸਭ ਤੋਂ ਹੈ ਮਿੱਠੀ, ਤੂੰ ਸਭ ਤੋਂ ਪਿਆਰੀ, ਤੂੰ ਫੁੱਲਾਂ ਦੀ ਛੈਬਰ ਤੇ ਸਜਰੀ ਕਿਆਰੀ। ਸ਼ਿਵ ਦੀ ਕਲਮ ਤੇ ਜੋ ਮੋਤੀ ਸਜਾਏ, ਪਾਤਰ ਨੇ ਲਿਖ ਲਿਖ ਮੁੜ ਝੋਲੀ ਪਾਏ। ਓਧਰ ਵੀ ਤੇਰੇ ਨੇ ਪੁੱਤਰ ਬਥੇਰੇ, ਫੈਲਾਉਂਦੇ ਨੇ ਚਾਨਣ, ਮਿਟਾਉਂਦੇ ਹਨੇਰੇ। ਮਹਿਮਾ ਚ ਤੇਰੇ ਐ ਮਾਲਾ ਪਰੋਈ, ਕਰੀਂ ਮਾਫ਼ ਮੈਨੂੰ ਗੁਸਤਾਖੀ ਜੇ ਹੋਈ, ਕਰੀਂ।